ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹੈ ਜੀ, ਵਾਹਿਗੁਰੂ ਦੀ ਕਿਰਪਾ ਨਾਲ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਠੀਕ ਠਾਕ ਹੋਣਗੇ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸਵੇਰ ਦਾ ਟਾਈਮ ਹੋ ਗਿਆ ਜੀ, 9 ਵੱਜ ਗਏ। ਅੱਜ ਆਪਾਂ ਬਹੁਤ ਜਲਦੀ ਵਿਹਲੇ ਹੋ ਗਏ ਸੀ, 7 ਵਜੇ ਦੀ, 7:30 ਵਜੇ ਨੂੰ ਸਾਰੇ ਕੰਮ ਹੋ ਗਏ ਸੀਗੇ ਜੀ। ਫਿਰ ਸਹਿਜ ਵੀ ਸਕੂਲ ਚਲਾ ਗਿਆ, ਡੈਡੀ ਵੀ ਚਲੇ ਗਏ ਕੰਮ 'ਤੇ, ਉਹਨਾਂ ਨੇ ਜਲਦੀ ਜਾਣਾ ਸੀ ਅੱਜ ਸਵੇਰੇ। ਤੇ ਹੋਰ ਵਧੀਆ ਜੀ, ਠੀਕ ਠਾਕ ਆ। ਤੇ ਆਪਣਾ ਸੂਟ ਸੀਗਾ ਜੀ ਇੱਕ ਆਰੀ ਵਰਕ ਕਰਨ ਵਾਲਾ, ਕੋਈ ਦੇ ਕੇ ਗਿਆ ਸੀ, ਉਹ ਕਰਦੇ ਸੀਗੇ ਤੇ ਕੱਲ੍ਹ ਹੀ ਸ਼ੁਰੂ ਕੀਤਾ ਸੀ, ਥੋੜ੍ਹਾ ਜਿਹਾ ਰਹਿ ਗਿਆ। ਘੇਰੇ 'ਤੇ ਵੀ ਫੁੱਲ ਸੀਗੇ ਤੇ ਬਾਹਾਂ 'ਤੇ ਤੇ ਪੌਂਚਿਆਂ 'ਤੇ ਕਰਦੇ ਸੀਗੇ। ਬਸ ਹੁਣ ਮੈਂ ਲੱਗਦੀ ਸੀਗੀ, ਚਲੋ ਮੈਂ ਕਿਹਾ ਮੈਂ ਬਲੌਗ ਨੂੰ ਕੰਟੀਨਿਊ ਕਰਦੇ ਹਾਂ ਤੇ ਫਿਰ ਮੈਂ ਕਰਦੇ ਹਾਂ ਆਪਾਂ ਕੰਮ। ਤੇ ਚਲੋ ਜੀ, ਫਿਰ ਆਪਾਂ ਕੰਮ ਕਰਦੇ ਹਾਂ ਤੇ ਨਾਲੇ ਬਲੌਗ ਕਰਦੇ ਹਾਂ ਸ਼ੁਰੂ। ਮਿਲਦੇ ਹਾਂ ਤੁਹਾਨੂੰ ਫਿਰ ਕੱਲ੍ਹ ਕਿਸੇ ਹੋਰ ਕੰਮ ਧੰਦੇ ਨਾਲ, ਹੈ ਨਾ ਜੀ। ਸਹਿਜ ਆ ਗਿਆ ਸਕੂਲੋਂ ਤੇ ਸਹਿਜ ਖਾਈ ਜਾਂਦਾ ਰੋਟੀ। ਹਾਏ ਜੀ, 4 ਵਜੇ ਆਉਂਦੇ ਆ ਜਵਾਕ, ਬਹੁਤ ਔਖਾ ਜੀ। ਬਸ ਇਹਨੇ ਸ਼ੱਕਰ ਨਾਲ ਖਾਧੀ ਆ ਰੋਟੀ ਆ ਕੇ, ਆਂਹਦੀ ਮੰਮੀ ਮੈਂ ਸ਼ੱਕਰ ਨਾਲ ਖਾਣੀ ਆ। ਤੇ ਚਾਹ ਪੀ ਲਈ ਸੀ ਕੇਰਾਂ ਤੇ ਇਹਨੇ ਹੋਰ ਪੀ ਲੈਣੀ ਚਾਹ ਫਿਰ। ਗਰਮੀ ਬਹੁਤ ਹੋ ਗਈ ਅੱਜ, ਦੋ ਤਿੰਨ ਬੱਚਿਆਂ ਨੂੰ ਇਹਨਾਂ ਦੇ ਸਕੂਲ 'ਚ ਚੱਕਰ ਚੁੱਕਰ ਆ ਗਏ। ਜਵਾਕ ਕੀ ਕਰਨ ਜੀ, ਇੱਕ ਸਿਰ 'ਤੇ ਦਸਤਾਰ ਬੰਨ੍ਹ ਕੇ ਜਾਣੀ ਹੁੰਦੀ ਆ, ਇੱਕ ਵੈਸੇ ਗਰਮੀ ਬਹੁਤ ਹੋ ਗਈ, ਕੋਈ ਹਾਲ ਨਹੀਂ ਨਿਆਣਿਆਂ ਦਾ। ਪਾਣੀ ਪੀ ਪੁੱਤ ਪਹਿਲਾਂ। ਗਰਮੀ ਬਹੁਤ ਹੋ ਗਈ, ਇੱਕ ਲਾਈਟ ਕੱਟੀ ਜਾਂਦੀ ਹੈ ਜੀ। ਲਾਈਟ ਸਵੇਰੇ 11 ਵਜੇ ਗਈ ਹੈ ਤੇ 4 ਵੱਜ ਗਏ ਤੇ ਹਾਲੇ ਤਾਈਂ ਲਾਈਟ ਦਾ ਕੋਈ ਅਤਾ ਪਤਾ ਨਹੀਂ ਹੈਗਾ। ਕੱਲ੍ਹ ਨੂੰ ਵੇਖ ਲਾਂਗੇ। ਭਾਂਡੇ ਪੁੱਤ ਉਹ ਤੇ ਸਿੰਕ 'ਚ ਰੱਖਿਆ, ਚਾਹ ਚੱਕ ਲਿਆ, ਮੈਂ ਤੈਨੂੰ ਠਾਰ ਕੇ।
ਠੀਕ ਕਰ ਮੰਮੀ।
ਫੇਰ ਮੂੰਹ ਧੋ ਲਿਆ ਵੀ ਗਰਮੀ ਇੰਨੀ ਆਈ ਜਾਂਦੀ ਹੈ। ਗਰਮੀ ਹੈ ਹੀ ਬਾਹਲੀ, ਹਲੇ ਤਾਂ ਚੱਲ ਇਨਵਰਟਰ ਦਾ ਆਪਣਾ
ਮੈਨੂੰ ਵੀ ਚੱਕਰ ਆਉਣ ਵਾਲੇ ਹੋਏ ਪਏ ਸੀਗੇ ਅੱਜ ਸਕੂਲ।
ਗਰਮੀ ਬਹੁਤ ਹੋ ਗਈ ਜੀ, ਨਿਆਣਿਆਂ ਦਾ ਬਹੁਤ ਔਖਾ ਹੋਇਆ ਪਿਆ। ਸਕੂਲੋਂ ਜਦੋਂ ਆਉਂਦੇ ਆ, ਹੰਭ ਕੇ ਡਿੱਗਦੇ ਆ ਇਸ ਵੇਲੇ। ਹਲੇ ਤਾਂ ਸਹਿਜ ਕਾ ਨਾ ਸਫ਼ਰ ਹੀ 10 ਕੁ ਮਿੰਟਾਂ ਦਾ ਹੀ ਆ ਬਸ, ਵੈਨ 'ਤੇ ਜਦੋਂ ਛੁੱਟੀ ਹੁੰਦੀ ਹੈ ਤਾਂ 5-7 ਮਿੰਟਾਂ 'ਚ ਹੀ ਘਰੇ ਆ ਜਾਂਦਾ। ਤੇ ਕੋਈ ਹਾਲ ਨਹੀਂ ਗਾ। ਗਰਮੀ ਵੀ ਹੈਗੀ ਹੈ ਤੇ ਬੱਚਿਆਂ ਦਾ ਸਕੂਲ ਜਾਣਾ ਵੀ ਜ਼ਰੂਰੀ ਹੈ ਜੀ, ਕਿਸੇ ਦੇ ਵੱਸ ਦੀ ਗੱਲ ਹੀ ਨਹੀਂ ਹੈਗੀ, ਬਸ ਕੁਛ ਕਹਿ ਨਹੀਂ ਸਕਦੇ। ਇੱਕ ਲਾਈਟ ਕੱਟ ਦਿੰਦੇ ਆ, ਚਲੋ ਜੀ ਇਨਵਰਟਰ ਸ਼ਾਮ ਤੱਕ ਕੱਢ ਜਾਂਦਾ। ਮੈਂ ਇਕੱਲੀ ਹੀ ਹੁੰਦੀ ਹਾਂ ਘਰੇ, ਇੱਕ ਪੱਖਾ ਹੀ ਛੱਡ ਰਹੀਦਾ ਤੇ ਨਹੀਂ ਤਾਂ ਫਿਰ ਇਨਵਰਟਰ ਵੀ ਡਾਊਨ ਹੋ ਜਾਂਦਾ। ਲੈ ਪੁੱਤ ਮੈਂ ਝਾੜ ਦਿਆਂ।
ਅੱਛਾ।
ਤੇ ਚਲੋ ਜੀ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਥੋੜ੍ਹੇ ਚਿਰ 'ਚ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਕੰਮ ਕਰਨਾ ਸਕੂਲ ਦਾ?
ਕਰ ਲੈਣਾ।
ਕਿਉਂ, ਹਲੇ ਕਰਨਾ ਨਹੀਂ? ਹੁਣ ਕਿਲਾ ਸਿਰ ਮੰਡਦੇ। ਚਲੋ ਫਿਰ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਥੋੜ੍ਹੇ ਜਿਹੇ ਚਿਰ 'ਚ। ਨਾਲੇ ਮੈਨੂੰ ਲਿਆਓ ਪੜ੍ਹਾ, ਕੀ ਆਂਦਾ ਸੀ ਤੂੰ? ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਨਾ, ਆਪਾਂ ਪਹਿਲਾਂ ਵੀ ਦੱਸਿਆ ਸੀ ਕਿ ਆਪਾਂ ਹੈਂਡ ਵਰਕ ਕਰ ਲੈਂਦੇ ਹਾਂ ਆਪ। ਤੇ ਇਸੇ ਤਰ੍ਹਾਂ ਆਪਾਂ ਅੱਜ ਇੱਕ ਛੋਟੀ ਜਿਹੀ ਕੋਸ਼ਿਸ਼। ਚਲੋ ਜੀ, ਕਰਦੇ ਹਾਂ ਫਿਰ ਬਲੌਗ the and ਇੱਥੇ ਹੀ ਆਪਾਂ। ਕੱਲ੍ਹ ਮਿਲਦੇ ਹਾਂ ਤੁਹਾਨੂੰ ਕਿਸੇ ਨਵੇਂ ਬਲੌਗ ਨਾਲ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਚੈਨਲ ਨੂੰ, ਕਮੈਂਟ ਕਰਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ, ਤੇ ਸ਼ੇਅਰ ਕਰਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਮੇਰੇ ਭੈਣ ਭਰਾਵਾਂ ਤੱਕ, ਸਾਰਿਆਂ ਤੱਕ ਪਹੁੰਚ ਸਕਣ ਜੀ। ਜੋ ਵੀ ਬੰਦਾ ਆਪਦੀ ਹਿੰਮਤ ਰੱਖਦਾ ਕੰਮ ਕਰਨ ਦੀ ਘਰ ਦੇ ਵਿੱਚ, ਉਨੀ ਕੁ ਆਪਾਂ ਕੰਮ ਕਰ ਸਕਦੇ ਹਾਂ ਤੇ ਤਾਂ ਆਪਦਾ ਜੋ ਹੈ ਨਾ ਹੁੰਦਾ, ਆਪਾਂ ਸਿਸਟਮ ਚਲਾ ਸਕਦੇ ਹਾਂ ਜੀ। ਤੇ ਕਮੈਂਟ ਕਰਿਆ ਕਰੋ ਜੀ, ਤੇ ਨਾਲੇ ਘੰਟੀ ਵਾਲਾ ਬਟਨ ਦੱਬ ਦਿਆ ਕਰੋ, ਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ ਜੀ, ਤੇ ਤੁਹਾਨੂੰ ਸਾਰੀ ਵੀਡੀਓ ਦੀ ਸਮਝ ਆ ਸਕੇ। ਤੇ ਲਾਈਟ ਤਾਂ ਹੁਣ 9 ਵਜੇ ਅੱਜ ਬੰਦ ਕਰਤੀ, ਤੇ ਵੇਖੋ ਜੀ ਕੱਲ੍ਹ ਕੀ ਬਣਦਾ। ਕਿ ਹੁਣ ਹਾੜੀ ਦਾ ਟਾਈਮ ਆ ਤੇ ਮਸ਼ੀਨਾਂ ਮਸ਼ੂਨਾਂ ਚੱਲਦੀਆਂ ਫਿਰ ਵਾਹਨਾਂ 'ਚ, ਤਾਂਹੀਓ ਲਾਈਟ ਕੱਟ ਦਿੰਦੇ ਆ ਨਾ। ਚਲੋ ਜੀ, 6 ਮਹੀਨਿਆਂ ਦੀ ਫਸਲ ਹੈ, ਸੁੱਖ ਸ਼ਾਂਤੀ ਨਾਲ ਸਾਰਿਆਂ ਦੇ ਘਰੇ ਆਵੇ, ਸਾਰਿਆਂ ਤੋਂ ਵੱਡੀ ਤਾਂ ਗੱਲ ਇਹੀ ਹੁੰਦੀ ਹੈ ਨਾ ਜੀ। ਚਲੋ ਜੀ, ਫਿਰ ਕਰਦੇ ਹਾਂ ਬਲੌਗ the and ਇੱਥੇ ਹੀ। ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਸਾਰਿਆਂ ਦਾ ਆਪਾਂ ਬਹੁਤ ਧੰਨਵਾਦ ਕਰਦੇ ਹਾਂ ਜੀ, ਬਹੁਤ ਪਿਆਰ ਸਤਿਕਾਰ ਦੇ ਰਹੇ ਹੋ ਜੀ। ਆਪਾਂ ਤਾਂ ਆਸ ਤੋਂ ਵੱਧ ਮਿਲ ਰਿਹਾ ਜੀ। ਵਾਹਿਗੁਰੂ ਕਰੇ ਪਰਮਾਤਮਾ ਸਾਰੇ ਚੜ੍ਹਦੀ ਕਲਾ 'ਚ ਰੱਖੇ, ਸਾਰੇ ਮੇਰੇ ਭੈਣ ਭਰਾਵਾਂ ਨੂੰ ਖੁਸ਼ ਰੱਖੇ ਜੀ। ਬਹੁਤ ਤੁਹਾਡੇ ਪਿਆਰ ਸਤਿਕਾਰ ਦੀ ਲੋੜ ਹੈ ਜੀ ਆਪਾਂ ਨੂੰ। ਬਹੁਤ ਜੀ ਇੰਨਾ ਹੌਸਲਾ ਅਫਜ਼ਾਈ ਮਿਲਦੀ ਹੈ ਜੀ, ਜਦੋਂ ਤੁਸੀਂ ਕੋਈ ਕਮੈਂਟ ਕਰਦੇ ਹੋ ਜਾਂ ਕੋਈ ਫੋਨ ਕਰਦੇ ਹੋ, ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਜੀ। ਤੇ ਜੋ ਆਪਦਾ ਆਪਾਂ ਅੰਦਰ ਦੀ ਕੋਈ ਅਚੀਵਮੈਂਟ ਹੈ ਜਾਂ ਕੋਈ ਆਪਣੀ ਖੁਸ਼ੀ ਹੈ, ਉਹ ਆਪਾਂ ਨੂੰ ਮਿਲਦੀ ਹੈ ਜੀ, ਬਹੁਤ ਵਧੀਆ ਲੱਗਦੀ ਹੈ ਜੀ, ਹੈ ਨਾ। ਤੇ ਮੈਨੂੰ ਸ਼ੌਂਕ ਹੈ ਜੀ ਵੀਡੀਓ ਪਾਉਣ ਦਾ, ਅਤੇ ਕਿਉਂਕਿ ਮੈਂ ਤੁਹਾਨੂੰ ਪਤਾ ਹੀ ਹੈ ਵੀ ਹੈਂਡੀਕੈਪ ਆਪਾਂ ਬਾਹਰ ਜਾ ਕੇ ਕੋਈ ਜੋਬ ਵਗੈਰਾ ਨਹੀਂ ਕਰ ਸਕਦੇ। ਪੜ੍ਹੇ ਲਿਖੇ ਤਾਂ ਹੈਗੇ ਆ, ਪਰ ਉਹ ਪੜ੍ਹਾਈ ਵੀ ਕਿਸ ਕੰਮ ਦੀ ਜੀ, ਜਦੋਂ ਆਪਾਂ ਕਿਸੇ ਉਹਨੂੰ ਕਾਰਜ 'ਚ ਨਹੀਂ ਲਾ ਸਕਦੇ। ਮੈਨੂੰ ਸ਼ੌਂਕ ਹੈ ਜੀ, ਹਰ ਕੋਈ ਵੀ ਕੰਮ ਕਰਦੀ ਹਾਂ, ਕੋਈ ਨਾ ਕਿ ਮੇਰੀ ਕੋਈ ਵੀ ਹੁਣ ਆਪਾਂ ਉਸਨੂੰ ਆਪਦੀ ਲੋੜ ਬਣਾ ਸਕਦੇ ਹਾਂ, ਮਜਬੂਰੀ ਬਣਾ ਸਕਦੇ ਹਾਂ ਜੀ। ਅਤੇ ਜੇ ਆਪਾਂ ਕੰਮ ਕੋਈ ਵੀ ਜਾਣਦੇ ਹਾਂ ਤਾਂ ਉਹਨੂੰ ਕਰਨ 'ਚ ਕੋਈ ਸੰਗ ਸ਼ਰਮ ਨਹੀਂ ਆਉਂਦੀ, ਮਿਹਨਤ ਕੀਤੀ ਕੋਈ ਮਿਹਣਾ ਨਹੀਂ ਹੁੰਦਾ ਜੀ। ਪਰਮਾਤਮਾ ਨੇ ਵੀ ਕਿਹਾ ਜੀ, ਕਿਰਤ ਕਰਾਂਗੇ ਤਾਂ ਰੱਜ ਕੇ ਖਾਵਾਂਗੇ ਜੀ। ਵਧੀਆ ਜੀ, ਚਲੋ ਆਪਾਂ ਤਾਂ ਇੱਕ ਚੰਗੀ ਸੋਚ ਰੱਖਦੇ ਹਾਂ ਮੇਰੇ ਭੈਣ ਭਰਾਵਾਂ ਲਈ ਜੀ। ਆਪਦੇ ਕੋਈ ਵੀ ਮੇਰੀਆਂ ਭੈਣਾਂ ਜੋ ਕੰਮ ਧੰਦਾ ਘਰ ਦੇ ਵਿੱਚ ਬੈਠ ਕੇ ਕਰਨਾ ਚਾਹੁੰਦੀਆਂ ਜੀ, ਕਰ ਸਕਦੀਆਂ। ਹੁਣ ਇੱਕ ਮੋਬਾਇਲ ਇਹੋ ਜਿਹਾ ਜ਼ਰੀਆ ਜੀ, ਜੋ ਆਪਾਂ ਨੂੰ ਰੁਜ਼ਗਾਰ ਦੇ ਨਾਲ ਨਾਲ ਆਪਣਾ ਘਰ ਤੋਰਨ ਦਾ ਵੀ ਸਿਸਟਮ ਦੇ ਸਕਦਾ ਜੀ। ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ। ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।